ਤੀਹ ਪਿੰਡ ਸਾਡੇ ਜਿਹੜੇ ਅਫੈਕਟ ਹੋਏ ਨੇ ਹੁਣ ਤੱਕ ਟੋਟਲ, ਉਹਦੇ ਵਿੱਚ ਸਾਡੇ ਕੋਲ ਪੱਤਣ ਪੱਤਣ ਪੋਸਟ, ਕਾਮਾਂਵਾਲੀ ਪੋਸਟ ਤੇ ਅੱਤੂ ਵਾਲਾ ਪੁਲ ਤੇ ਚੌਵੀ ਘੰਟੇ ਅਠਾਰਾਂ ਮੈਡੀਕਲ ਦੀਆਂ ਟੀਮਾਂ ਸਮੇਤ ਦਵਾਈਆਂ ਤੇ ਐਂਬੂਲੈਂਸ ਸਮੇਤ ਸੇਵਾਵਾਂ ਉੱਥੇ ਸਾਡੀਆਂ ਹਾਜ਼ਰ ਨੇ। ਤੇ ਹੁਣ ਤੱਕ ਜਿਹੜਾ ਤਕਰੀਬਨ ਪੱਚੀ ਲੋਕਾਂ ਨੂੰ ਅਸੀਂ ਐਂਬੂਲੈਂਸ ਰਾਹੀਂ ਸਿਵਲ ਹਸਪੀਟਲ ਫਾਜ਼ਿਲਕਾ ਲੈ ਕੇ ਗਏ ਹਾਂ ਤੇ ਇਲਾਜ ਕਰਵਾ ਕੇ, ਭਰਤੀ ਕਰਾ ਕੇ, ਉਹਨਾਂ ਦਾ ਇਲਾਜ ਕਰਵਾ ਕੇ ਉਹ ਬਿਲਕੁਲ ਠੀਕ ਨੇ, ਉਹਨਾਂ ਨੂੰ ਫਿਰ ਘਰ ਵਾਪਸ ਭੇਜਿਆ ਗਿਆ। ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਛੇ ਗਰਭਵਤੀ ਜਿਹੜੀਆਂ ਸਾਡੀਆਂ ਭੈਣਾਂ, ਉਹ ਉਹਨਾਂ ਦੀ ਪ੍ਰੋਪਰ ਡਿਲੀਵਰੀ ਹੋਈ ਹੈ, ਜਿਹਦੇ ਵਿੱਚੋਂ ਚਾਰ ਚਾਰ ਜੱਚਾ ਬੱਚਾ ਜਾਣੀ ਕਿ ਉਹਨਾਂ ਨੂੰ ਦੁਬਾਰਤੀ ਘਰੇ ਪਹੁੰਚਾ ਦਿੱਤਾ ਗਿਆ, ਬਿਲਕੁਲ ਸੇਫ ਨੇ। ਤੇ ਦੋ ਜਿਹੜੀਆਂ ਸਾਡੀਆਂ ਉਹ ਭੈਣਾਂ ਨੇ, ਉਹ ਇਸ ਸਮੇਂ ਸਾਡੇ ਕੋਲ ਫਾਜ਼ਿਲਕਾ ਦੇ ਸਿਵਲ ਹਸਪੀਟਲ ਦੇ ਵਿੱਚ ਭਰਤੀ ਨੇ, ਜੱਚਾ ਬੱਚਾ ਬਿਲਕੁਲ ਠੀਕ ਨੇ ਉਹਦੇ ਚ ਵੀ। ਤੇ ਹੜ੍ਹ ਪ੍ਰਭਾਵਿਤ ਸਾਰੇ ਪਿੰਡਾਂ ਤੇ ਅਸੀਂ ਪਾਣੀ ਦੇ ਸੈਂਪਲ ਹੈ ਜਿਹੜੇ ਉਹ ਇਕੱਠੇ ਕਰਕੇ ਟੈਸਟਿੰਗ ਲਈ, ਜਿਵੇਂ ਪਹਿਲਾਂ ਵੀ ਦੱਸਿਆ ਸੀ, ਅਸੀਂ ਟਾਈਮ ਟਾਈਮ ਸਿਰ ਉਹਨਾਂ ਨੂੰ ਬਾਰ-ਬਾਰ ਜਾਣੀ ਕਿ ਵੀ ਕੰਟੈਮੀਨੇਟ ਨਾ ਹੋਵੇ ਵਾਟਰ, ਕਿੰਨੀ ਕੰਟੈਮੀਨੇਸ਼ਨ ਹੋਈ ਹੈ, ਕਿਉਂਕਿ ਆਫਟਰ ਫਲੱਡ ਇਫੈਕਟਸ ਨੇ ਜਿਹੜੇ, ਅਸੀਂ ਉਹਨਾਂ ਨੂੰ ਵੀ ਨਾਲ ਨਾਲ ਜਾਣੀ ਕਿ ਉਹਨਾਂ ਦਾ ਵੀ ਮੈਜਰ ਲੈ ਰਹੇ ਹਾਂ। ਅਸੀਂ ਉਹਨਾਂ ਨੂੰ ਚੰਡੀਗੜ੍ਹ ਵੀ ਸੈਂਪਲਿੰਗ ਲਈ ਭੇਜ ਰਹੇ ਹਾਂ। ਤੇ ਜਿਹੜੀਆਂ ਕਲੋਰਿਨ ਦੀਆਂ ਗੋਲੀਆਂ ਨੇ ਵੀ ਪਾਣੀ ਦੇ ਵਿੱਚ ਬੈਕਟੀਰੀਅਲ ਜਾਂ ਕੋਈ ਹੋਰ ਫੰਗਲ ਕਿਸੇ ਕਿਸਮ ਦੀ ਕੋਈ ਇਨਫੈਕਸ਼ਨ ਨਾ ਹੋਵੇ, ਕਲੋਰਿਨ ਦੀਆਂ ਜਿਹੜੀਆਂ ਗੋਲੀਆਂ ਨੇ ਉਹ ਪ੍ਰੋਪਰ ਘਰ ਘਰ ਦੇ ਵਿੱਚ ਪਹੁੰਚਾ ਦਿੱਤੀਆਂ ਗਈਆਂ ਨੇ। ਔਰ ਸਪੈਸ਼ਲੀ ਇਹਦਾ ਮੇਜਰ ਲਿੱਤਾ ਜਾ ਰਿਹਾ ਕਿ ਕਿਸੇ ਘਰ ਦੇ ਵਿੱਚੋਂ ਜਾਣੀ ਕਿ ਕਲੋਰਿਨ ਦੀ ਜਿਹੜੀ ਗੋਲੀ ਹੈ ਉਹ ਪ੍ਰੋਪਰ ਮਤਲਬ ਕਿ ਮਾਤਰਾ ਦੇ ਵਿੱਚ ਉੱਥੇ ਹੋਵੇ, ਘਟੇ ਨਾ ਉੱਥੇ। ਤੇ ਬਾਕੀ ਹੜ੍ਹ ਪ੍ਰਭਾਵਿਤ ਜਿਹੜੇ ਲੋਕਾਂ ਲਈ ਬਣਾਏ ਗਏ ਰਾਹਤ ਕੈਂਪਾਂ ਵਿੱਚ ਲਗਾਤਾਰ ਅਸੀਂ ਫੌਗਿੰਗ ਕਰਵਾ ਰਹੇ ਹਾਂ ਤੇ ਲਾਰਵਾ ਤੇ ਸਪਰੇਅ ਕਰਾ ਰਹੇ ਹਾਂ, ਛਿੜਕਾਅ ਕਰਾ ਰਹੇ ਹਾਂ। ਔਰ ਪੰਜ ਸਾਲ ਤੇ ਪੰਜ ਸਾਲ ਤੱਕ ਦੇ ਬੱਚਿਆਂ ਦਾ ਅਸੀਂ ਟੀਕਾਕਰਨ ਵੀ ਕਰਵਾ ਰਹੇ ਹਾਂ, ਜਿਹੜੇ ਜਿਹੜੇ ਜਾਣੀ ਕਿ ਉਹਨਾਂ ਨੂੰ ਜਿਹੜੀ ਇਹਦੀ ਜ਼ਰੂਰਤ ਹੁੰਦੀ ਹੈ ਆਪਣੀ ਟੀਕਿਆਂ ਦੀ, ਬੱਚੇ ਪੰਜ ਸਾਲ ਤੱਕ ਦਿਆਂ ਦੀ, ਉਹ ਅਸੀਂ ਉਹਨਾਂ ਨੂੰ ਪ੍ਰੋਪਰ ਦੇ ਰਹੇ ਹਾਂ।